ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਘ ਮਜਨ ਸੰਗਿ ਸਾਧੂਆ ਧੂੜੀ ਕਰ ਇਸਨਾਨ, ਹਰਿ ਕਾ ਨਾਮ ਧਿਆਏ ਸੁਣ ਸਭਨਾ ਨੋ ਕਰ ਦਾਨ। ਮਾਘ ਮਜਨ ਸੰਗਿ ਸਾਧੂਆ ਧੂੜੀ ਕਰ ਇਸਨਾਨ, ਹਰਿ ਕਾ ਨਾਮ ਧਿਆਏ ਸੁਣ ਸਭਨਾ ਨੋ ਕਰ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਾਧ ਸੰਗਤ ਜੀ, ਆਪ ਬਹੁਤ ਵੱਡੇ ਵਡਭਾਗੇ ਹੋ ਜੋ ਇਸ ਕਲਯੁਗ ਦੇ ਦੌਰ ਅੰਦਰ ਸਤ ਸੰਗਤ ਕਰਨ ਦਾ ਸੁਭਾਗ ਆਪ ਸਭ ਸੰਗਤ ਨੂੰ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਸਮਝਾਉਣਾ ਕਰਦੇ ਹਨ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਹੜੇ ਗੁਰੂ ਦੀ ਸੰਗਤ ਕਰਦੇ ਹਨ, ਸਤ ਸੰਗਤ ਕਰਦੇ ਹਨ, ਬਾਣੀ ਪੜ੍ਹਦੇ ਹਨ, ਸੁਣਦੇ ਹਨ, ਉਹ ਭਵਜਲ ਦੇ ਸੰਸਾਰ ਤੋਂ ਤਰ ਜਾਂਦੇ ਹਨ। ਸੋ ਸਾਧ ਸੰਗਤ ਜੀ, ਪੋਹ ਦਾ ਮਹੀਨਾ ਜਿਸ ਤਰ੍ਹਾਂ ਸੁੱਖਾਂ ਸ਼ਾਂਤੀ ਨਾਲ ਬਤੀਤ ਹੋਇਆ ਹੈ, ਖੁਸ਼ੀਆਂ ਨਾਲ ਬਤੀਤ ਹੋਇਆ ਹੈ, ਉਸ ਤਰ੍ਹਾਂ ਅੱਜ ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਸਾਰੀ ਸੰਗਤ ਤੇ। ਅੱਜ ਮਾਘ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਮਾਘ ਮਹੀਨੇ ਵਿੱਚ ਕੀ ਸਮਝਾਉਣਾ ਕਰਦੇ ਹਨ। ਕਥਾ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਓ ਗੁਰੂ ਚਰਨਾਂ ਦੇ ਵਿੱਚ ਲਗਵਾਓ ਹਾਜ਼ਰੀਆਂ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਘ ਮਜਨ ਸੰਗਿ ਸਾਧੂਆ ਧੂੜੀ ਕਰ ਇਸਨਾਨ। ਸਾਧ ਸੰਗਤ ਜੀ, ਇਸ ਮਹੀਨੇ ਵਿੱਚ ਇਸ਼ਨਾਨ ਦੀ ਬਹੁਤ ਮਹਾਨਤਾ ਦੱਸੀ ਗਈ ਹੈ। ਜਿਹੜੇ ਹਿੰਦੂ ਵੀਰ ਨੇ, ਇਹ ਇਸ ਦਿਨ ਤੀਰਥ ਇਸ਼ਨਾਨਾਂ ਤੇ ਜਾ ਕੇ ਇਸ਼ਨਾਨ ਕਰਨ ਦਾ ਬਹੁਤ ਮਹਾਨਤਾ ਦਿੰਦੇ ਹਨ। ਇਹ ਤੀਰਥ ਇਸ਼ਨਾਨਾਂ ਤੇ ਜਾਂਦੇ ਹਨ, ਪਰ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕੀ ਸਮਝਾਉਣਾ ਕਰਦੇ ਹਨ ਕਿ ਮਾਘ ਮਜਨ ਵਿੱਚ ਸਾਨੂੰ ਕਿਸ ਦਾ ਇਸ਼ਨਾਨ ਕਰਨਾ ਚਾਹੀਦਾ ਹੈ? ਸਾਨੂੰ ਆਪਣੇ ਮਨ ਦਾ ਇਸ਼ਨਾਨ ਕਰਨਾ ਚਾਹੀਦਾ ਹੈ।
ਸਾਧ ਸੰਗਤ ਜੀ, ਤਨ ਦਾ ਇਸ਼ਨਾਨ, ਸਰੀਰ ਦੀ ਸਫਾਈ ਦੇ ਲਈ ਸਾਨੂੰ ਤਨ ਦਾ ਇਸ਼ਨਾਨ ਵੀ ਕਰਨਾ ਚਾਹੀਦਾ ਹੈ, ਪਰ ਮਨ ਦਾ ਇਸ਼ਨਾਨ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ? ਸਤਿਗੁਰੂ ਜੀ ਸਮਝਾਉਣਾ ਕਰਦੇ ਹਨ ਕਿ ਜਿਹੜਾ ਨਾਮ ਸਿਮਰਨ ਕਰਦਾ ਹੈ, ਸਤ ਸੰਗਤ ਕਰਦਾ ਹੈ, ਉਹ ਹੀ ਸਭ ਤੋਂ ਵੱਡਾ ਇਸ਼ਨਾਨ ਹੈ। ਜਿਸ ਤਰ੍ਹਾਂ ਆਪਾਂ ਹੁਣ ਇਸ਼ਨਾਨ ਕਰ ਰਹੇ ਹਾਂ, ਆਪਣੇ ਮਨ ਦਾ ਇਸ਼ਨਾਨ ਕਰ ਰਹੇ ਹਾਂ, ਗੁਰੂ ਦੇ ਚਰਨਾਂ ਦੇ ਵਿੱਚ ਜੁੜ ਬੈਠੇ ਹਾਂ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਿ ਕਿਸ ਦਾ ਇਸ਼ਨਾਨ ਕਰਨਾ ਹੈ? ਸਿਮਰ ਦਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਉਸ ਦਾ ਨਾਮ ਸਿਮਰੋ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਕਿ ਤੀਰਥ ਹੀ ਇੱਕ ਨਾਮ ਹੈ, ਇਸ ਦਾ ਇਸ਼ਨਾਨ ਕਰੋ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਭਲਾ ਲੱਖਿਆਂ ਲੱਖ ਭਲਾ ਸਮਾਧੀ ਲਾਏ ਬੈਠੋ, ਲੱਖ ਚੁੱਪ ਧਾਰਨ ਕਰ ਲੋ, ਪਰ ਜਿੰਨੇ ਚਿਰ ਤੁਹਾਡੇ ਅੰਦਰੋਂ ਲਿਵ ਨਹੀਂ ਜੁੜਦੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ, ਇਹ ਸਭ ਚੀਜ਼ਾਂ ਵਿਅਰਥ ਹਨ। ਇਸ ਕਰਕੇ ਤੂੰ ਕਿਹੜਾ ਇਸ਼ਨਾਨ ਕਰਨਾ ਹੈ? ਆਪਣੇ ਮਨ ਦਾ ਇਸ਼ਨਾਨ ਕਰ, ਸਾਧੂਆਂ ਦੀ ਧੂੜੀ ਦਾ ਇਸ਼ਨਾਨ ਕਰ, ਭਾਵ ਕਿ ਸਾਧੂਆਂ ਦੇ ਚਰਨਾਂ ਦੇ ਵਿੱਚ ਲੱਗ। ਆਪ ਜਪੈ ਅਵਰਾ ਨਾਮ ਜਪਾਵੈ। ਜਿਹੜੇ ਆਪ ਜਪਦੇ ਹਨ ਉਹ ਵੀ ਗਾਂਹ ਜਪਾਉਂਦੇ ਹਨ। ਇਸ ਕਰਕੇ ਸਾਧੂਆਂ ਦੇ ਚਰਨਾਂ ਦੇ ਵਿੱਚ ਲੱਗ, ਜਿਹੜੇ ਉਸ ਅਕਾਲ ਪੁਰਖ ਦੇ ਨਾਲ ਜੁੜੇ ਹੋਏ ਹਨ, ਜਿਹੜੇ ਉਸ ਅਕਾਲ ਪੁਰਖ ਦਾ ਨਾਮ ਧਿਆਉਂਦੇ ਹਨ। ਸਾਧ ਸੰਗਤ ਜੀ, ਜਿਹੜੇ ਉਸ ਅਕਾਲ ਪੁਰਖ ਗੁਰ ਪੂਰੈ ਚਰਨੀ ਲਾਇਆ ਹਰ ਸੰਗ ਸਹਾਇ ਪਾਇਆ, ਜਿਹੜੇ ਪੂਰੇ ਗੁਰੂ ਦੇ ਚਰਨਾਂ ਦੇ ਨਾਲ ਜੁੜੇ ਹਨ, ਐਸੇ ਸਾਧੂਆਂ ਦੀ ਐਸੀ ਸੰਗਤ ਕਰ। ਫਿਰ ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਹਰੀ ਦਾ ਨਾਮ ਸੁਣ, ਆਪਣੇ ਕੰਨਾਂ ਦੁਆਰਾ ਸੁਣ, ਸੁਣ ਕੇ ਅਗਾਹਾਂ ਦਾਨ ਕਰ। ਬਸਤਰ ਦਾਨ ਕਰ, ਭੁੱਖਿਆਂ ਨੂੰ ਅੰਨ ਦਾਨ ਕਰ, ਬੇਸਹਾਰਿਆਂ ਦੀ ਲੋੜ ਦੀ ਮਦਦ ਕਰ। ਉਹ ਵੀ ਚਲੋ ਇੱਕ ਪ੍ਰਕਾਰ ਦਾ ਦਾਨ ਹੈ ਸਾਧ ਸੰਗਤ ਜੀ, ਪਰ ਸਭ ਤੋਂ ਵੱਡਾ ਦਾਨ ਹੈ ਸਿਮਰਨ ਦਾ ਦਾਨ। ਜਿਹੜੀ ਆਪਾਂ ਇੱਥੋਂ ਗੱਲ ਸਿੱਖਦੇ ਹਾਂ, ਉਹ ਦੂਸਰੇ ਦੇ ਵੀ ਕੰਨੀ ਸੁਣਾਉਣੀ, ਉਸ ਨੂੰ ਵੀ ਸਮਝਾਉਣੀ ਕਿ ਗੁਰੂ ਦੀ ਬਾਣੀ ਕੀ ਸਮਝਾਉਣਾ ਕਰਦੀ ਹੈ। ਇਹ ਸਭ ਤੋਂ ਵੱਡਾ ਸਾਡਾ ਦਾਨ ਹੈ, ਜਿਹੜਾ ਦਰਗਾਹ ਦੇ ਵਿੱਚ ਵੀ ਸਾਡੇ ਕੰਮ ਆਉਂਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਇਸ ਹਰੀ ਦਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਸੁਣਨਾ ਕਰ ਅਤੇ ਹੋਰਨਾਂ ਨੂੰ ਵੀ ਦਾਨ ਕਰ, ਸੁਣਾ ਇਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਾਣੀ।
ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਜਿਹੜੀ ਤੇਰੀ ਜਿਹੜੀ ਜਨਮਾਂ ਕਰਮਾਂ ਦੀ ਜਿਹੜੀ ਮੈਲ ਹੈ ਉਹ ਉਤਰ ਜਾਵੇਗੀ। ਗੁਮਾਨ, ਹੰਕਾਰ, ਵਿਕਾਰ ਇਹ ਤੇਰੇ ਜਿਹੜੇ ਹੈ ਉਹ ਦੂਰ ਹੋ ਜਾਣਗੇ। ਜਿਹੜੀ ਤੇਰੀ ਜਨਮਾਂ ਜਮਾਂਤਰਾਂ ਦੀ ਮੈਲ ਹੈ ਇਹ ਤੇਰੀ ਦੂਰ ਹੋ ਜਾਵੇਗੀ। ਪਰ ਕਿਸ ਤਰ੍ਹਾਂ? ਸਾਧ ਸੰਗਤ ਕਰਨ ਨਾਲ, ਉਸ ਅਕਾਲ ਪੁਰਖ ਦੇ ਚਰਨਾਂ ਦੇ ਜੁੜਨ ਨਾਲ। ਇਸ ਕਰਕੇ ਸਾਧ ਸੰਗਤ ਜੀ, ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜੁੜਨਾ ਕਰੀਏ, ਉਸ ਅਕਾਲ ਪੁਰਖ ਦੀ ਬਾਣੀ ਵੱਧ ਤੋਂ ਵੱਧ ਪੜ੍ਹਨਾ ਕਰੀਏ, ਸੁਣਨਾ ਕਰੀਏ ਅਤੇ ਸਮਝਣਾ ਕਰੀਏ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸਵਾਨ। ਸਵਾਨ ਇੱਥੇ ਕਿਸ ਨੂੰ ਕਿਹਾ ਗਿਆ? ਸਾਧ ਸੰਗਤ ਜੀ, ਕੁੱਤੇ ਨੂੰ ਇਸ਼ਨਾਨ ਕਿਹਾ ਗਿਆ। ਜਿਸ ਤਰ੍ਹਾਂ ਉਹ ਜਦੋਂ ਬਹੁਤ ਜ਼ਿਆਦਾ ਹਲਕਾ ਜਾਂਦਾ ਹੈ, ਉਹ ਕਿਸੇ ਨੂੰ ਵੀ ਚੱਕ ਮਾਰ ਦਿੰਦਾ ਹੈ, ਇੰਨੇ ਲਾਲਚ ਵਿੱਚ ਆ ਜਾਂਦਾ ਹੈ। ਇਸ ਤਰ੍ਹਾਂ ਜਿਹੜਾ ਮਨੁੱਖ ਹੈ ਉਹ ਇਹਨਾਂ ਪੰਜ ਵਿਕਾਰਾਂ ਦੇ ਵਿੱਚ ਬਹੁਤ ਡੁੱਬਿਆ ਪਿਆ ਹੈ। ਕਾਮ ਕ੍ਰੋਧ ਉਹਦੇ ਵਿੱਚ ਬਹੁਤ ਨੇ, ਮੋਹ ਨੇ, ਪ੍ਰੇਮ, ਪਰ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਸ ਅਕਾਲ ਪੁਰਖ ਦੇ ਨਾਲ ਪ੍ਰੇਮ ਕਰੋ ਤਾਂ ਹੀ ਸਾਨੂੰ ਪਰਮਾਤਮਾ ਮਿਲਣਗੇ, ਦਰਸ਼ਨ ਦੇਣਗੇ। ਜੇਕਰ ਭਾਵਨਾ ਨਾਲ ਬਾਣੀ ਪੜਾਂਗੇ, ਸੁਣਾਂਗੇ, ਸੱਚੇ ਪਾਤਸ਼ਾਹ ਫਿਰ ਰਹਿਮਤ ਕਰਦੇ ਹਨ। ਰਾਮਈਆ ਹਉ ਬਾਰਕ ਤੇਰਾ। ਜਿਸ ਤਰ੍ਹਾਂ ਭਾਈ ਸਾਹਿਬ ਅੱਗੇ ਬਾਣੀ ਪੜ੍ਹ ਰਹੇ ਸਨ, ਇਤਨਾ ਰਸ ਆ ਰਿਹਾ ਸੀ, ਸਾਰੀ ਸਾਧ ਸੰਗਤ ਉਸ ਬਾਣੀ ਨੂੰ ਨਾਲ ਨਾਲ ਸਰਵਣ ਕਰ ਰਹੀ ਸੀ ਅਤੇ ਆਪਣੇ ਮੁਖ ਦੁਆਰਾ ਬੋਲ ਵੀ ਰਹੀ ਸੀ। ਇਹ ਹੈ ਆਨੰਦ, ਇਹ ਹੈ ਸਾਧ ਸੰਗਤ ਜੀ ਗੁਰੂ ਪ੍ਰਤੀ ਆਪਣਾ ਪਿਆਰ। ਫਿਰ ਸੱਚਾ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਜਿਸ ਤਰ੍ਹਾਂ ਸੱਚੇ ਮਾਰਗ ਤੇ ਜਿਹੜੇ ਸੱਚੇ ਮਾਰਗ ਤੇ ਇਸ ਤੇ ਚੱਲਦੇ ਨੇ, ਫਿਰ ਉਸ ਦੀ ਜੱਗ ਵੀ ਰਚਨਾ ਕਰਦਾ ਹੈ, ਸਮਾਜ ਵਿੱਚ ਵੀ ਇਸ ਦੀ ਜੈ ਜੈਕਾਰ ਹੁੰਦੀ ਹੈ, ਜਿਸ ਤਰ੍ਹਾਂ ਸਾਧੂਆਂ ਸੰਤਾਂ ਦੀ ਹੁੰਦੀ ਹੈ। ਸਾਧੂ ਸੰਤ ਦੇਸ਼ਾਂ ਵਿਦੇਸ਼ਾਂ ਵਿੱਚ ਜਾਂਦੇ ਨੇ, ਜੋ ਲੋਕ ਨੇ ਸਮਾਜ ਦੇ, ਉਹਨਾਂ ਨੂੰ ਫੁੱਲਾਂ ਦੀ ਮਾਲਾ ਪਹਿਨਾਉਂਦੇ ਨੇ, ਫੁੱਲਾਂ ਦੀ ਵਰਖਾ ਕਰਦੇ ਨੇ, ਦਰਸ਼ਨੀ ਮਾਇਆ ਭੇਟਾ ਦਿੰਦੇ ਹਨ। ਕਿਸ ਕਰਕੇ? ਕਿ ਉਸ ਅਕਾਲ ਪੁਰਖ ਦੀ ਆਰਾਧਨਾ ਕਰਦੇ ਹਨ, ਉਸ ਬੰਦਗੀ ਕਰਦੇ ਹਨ। ਤਾਂ ਹੀ ਉਹਨਾਂ ਦੇ ਮਹਾਰਾਜ ਕਹਿੰਦੇ ਸਮਾਜ ਵਿੱਚ ਉਸਤਤ ਹੁੰਦੀ ਹੈ। ਇਸ ਕਰਕੇ ਬਾਣੀ ਵੱਧ ਤੋਂ ਵੱਧ ਪੜ੍ਹਨ ਨਾਲ ਸਾਡੀ ਵੀ ਸਮਾਜ ਵਿੱਚ ਜੈ ਜੈਕਾਰ ਹੋਏਗੀ। ਜੇਕਰ ਚੰਗੀ ਸੰਗਤ ਕਰਾਂਗੇ ਚੰਗਾ ਹੀ ਫਲ ਪ੍ਰਾਪਤ ਹੋਏਗਾ, ਜੇ ਮਾੜੀ ਸੰਗਤ ਕਰਾਂਗੇ ਮਾੜਾ ਹੀ ਫਲ ਪ੍ਰਾਪਤ ਹੋਏਗਾ। ਇਸ ਕਰਕੇ ਆਪਣੇ ਤੋਂ ਤਾਂ ਨਿਰਭਰ ਹੈ ਆਪਾਂ ਕਿਸ ਦੀ ਸੰਗਤ ਕਰਨੀ ਹੈ, ਗੁਰੂ ਦੀ ਸੰਗਤ ਕਰਨੀ ਕਿ ਕੁਸੰਗਤ ਕਰਨੀ ਹੈ।
ਇਸ ਕਰਕੇ ਜੋ ਸੰਗਤ ਕਰਦਾ ਹੈ, ਬਾਣੀ ਪੜ੍ਹਦਾ ਹੈ, ਗੁਰੂ ਘਰ ਵਿੱਚ ਹਾਜ਼ਰੀਆਂ ਲਗਵਾਉਂਦਾ ਹੈ, ਸੇਵਾ ਕਰਦਾ ਹੈ, ਫਿਰ ਸਮਾਜ ਵਿੱਚ ਉਸ ਦੀ ਜੈ ਜੈਕਾਰ ਹੁੰਦੀ ਹੈ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਹ। ਅਠਾਹਠ ਤੀਰਥਾਂ ਦੇ ਉਸ ਨੂੰ ਇਸ਼ਨਾਨ ਇੱਥੇ ਹੀ ਪ੍ਰਾਪਤ ਹੋ ਜਾਂਦੇ ਹਨ, ਜਿਹੜੇ ਸਾਰੇ ਜੀਆਂ ਤੇ ਆਪਣੀ ਦਇਆ ਮਿਹਰ ਕਰੇ। ਸਾਡੇ ਤੇ ਵੀ ਮਹਾਰਾਜ ਮਿਹਰ ਕਰਨ, ਸਾਰੀ ਸੰਗਤ ਤੇ ਮਿਹਰ ਕਰਨ ਕਿ ਸਾਨੂੰ ਵੀ ਮਹਾਰਾਜ ਜੀ ਇੱਥੇ ਹੀ ਅਠਾਹਠ ਤੀਰਥਾਂ ਦੇ ਇਸ਼ਨਾਨ ਕਰਵਾਉਣ। ਜਿਸਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਜਿਸਨੂੰ ਉਹ ਅਕਾਲ ਪੁਰਖ ਦਿੰਦਾ ਹੈ ਸੱਚੇ ਪਾਤਸ਼ਾਹ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵੀ ਅਗਨ ਭਰੇ ਭੰਡਾਰ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਤੇਰੇ ਘਰ ਤਾਂ ਬੜੇ ਬੇਅੰਤ ਪਦਾਰਥ ਨੇ, ਅਸੀਂ ਲੈਂਦੇ ਲੈਂਦੇ ਥੱਕ ਜਾਂਦੇ ਮਹਾਰਾਜ, ਪਰ ਸਾਨੂੰ ਨਾਮ ਦੀ ਵੀ ਦਾਤ ਦੇ ਦੇ ਸੱਚੇ ਪਾਤਸ਼ਾਹ ਜੀ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਸੱਚੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ, ਹੇ ਨਾਨਕ, ਜਿਸ ਨੂੰ ਤੇਰਾ ਨਾਮ ਮਿਲ ਗਿਆ ਹੈ ਉਹ ਤੇਰੇ ਤੋਂ ਬਲਿਹਾਰ ਜਾਂਦੇ ਹਨ, ਕੁਰਬਾਨ ਜਾਂਦੇ ਹਨ। ਸੱਚੇ ਪਾਤਸ਼ਾਹ ਰਹਿਮਤ ਕਰਨ, ਅਸੀਂ ਵੀ ਤੇਰੇ ਤੋਂ ਕੁਰਬਾਨ ਜਾਈਏ। ਮਾਘ ਸੱਚੇ ਸੇ ਕਾਢੀਐ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ। ਜਿਨ੍ਹਾਂ ਤੇ ਪੂਰਾ ਸਤਿਗੁਰੂ ਮਿਹਰਬਾਨ ਹੋ ਗਿਆ, ਮਿਹਰ ਕਰ ਦਿੱਤੀ, ਬਖਸ਼ਿਸ਼ ਦਿੱਤੀਆਂ ਉਹਨਾਂ ਨੇ। ਸਾਧ ਸੰਗਤ ਜੀ, ਸਾਡੇ ਤੇ ਵੀ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਨ, ਮਿਹਰਾਂ ਕਰਨ, ਰਹਿਮਤ ਕਰਨ, ਕਿਉਂਕਿ ਪਿਛਲੇ ਅਵਗੁਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੈ। ਸਾਡੇ ਪਿਛਲੇ ਅਵਗੁਣਾਂ ਦੇ ਨਾਸ਼ ਕਰਨ, ਅਗਾਹਾਂ ਵਾਸਤੇ ਸਤਿਗੁਰੂ ਸਾਨੂੰ ਸਮੱਤ ਬਖਸ਼ਣ, ਕਿਉਂਕਿ ਅਸੀਂ ਖੱਤੇ ਬਹੁਤ ਕਮਾਵਦੇ, ਕਿਛ ਅੰਤ ਨ ਪਾਰਾਵਾਰ। ਹਰ ਜੀ ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਵਡ ਗੁਨਾਹਗਾਰ। ਅਸੀਂ ਪਾਪੀ ਹਾਂ, ਤੁਸੀਂ ਬਖਸ਼ਣਹਾਰ ਹੋ, ਕਿਉਂਕਿ ਹਮ ਅਵਗੁਣ ਭਰੇ ਏਕ ਗੁਣ ਨਾਹੀ। ਅਸੀਂ ਅਵਗੁਣਾਂ ਦੇ ਭਰੇ ਹਾਂ, ਸਾਡੇ ਕੋਲੇ ਇੱਕ ਵੀ ਗੁਣ ਨਹੀਂ ਹੈ। ਕਿਸ ਤੋਂ ਗੁਣ ਆਣਾ? ਉਸ ਅਕਾਲ ਪੁਰਖ ਦੀ ਬਾਣੀ ਪੜ੍ਹਨ। ਸੋ ਸਾਧ ਸੰਗਤ ਜੀ, ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ।